ਥਾਣਾ ਫਿਲੌਰ ਅਧੀਨ ਪੈਂਦੀ ਅੱਪਰਾ ਚੌਕੀ ਦੇ ਪਿੰਡ ਸਮਰਾੜੀ ਵਿਖੇ ਤੜਕਸਾਰ ਸਨਸਨੀ ਵਾਲਾ ਮਾਹੌਲ ਬਣ ਗਿਆ, ਜਦੋਂ ਬਾਜਰੇ ਦੇ ਖੇਤ ਚੋਂ ਮ੍ਰਿਤਕ 7 ਮਹੀਨੇ ਦਾ ਭਰੂਣ ਮਿਲਿਆ। ਇਸ ਸਬੰਧੀ ਅੱਪਰਾ ਚੌਕੀ ਦੇ ਇੰਚਾਰਜ ਨਿਰਮਲ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਦੇਵਰਾਜ ਦੇਵੀ ਪੁੱਤਰ ਹਰੀ ਗੋਪਾਲ ਵਾਸੀ ਸਮਰਾੜੀ ਮੱਝਾਂ ਵਾਸਤੇ ਪੱਠੇ ਵੱਢਦੇ ਹੋਏ ਉੱਥੇ ਇੱਕ ਭਰੂਣ ਮਿਲਿਆ, ਜੋ ਕਿ 7 ਮਹੀਨਿਆਂ ਦੇ ਲਗਭਗ ਸੀ। ਉਸ ਨੇ ਤੁਰੰਤ ਅੱਪਰਾ ਚੌਕੀ ਆ ਕੇ ਜਾਣਕਾਰੀ ਦਿੱਤੀ, ਜਿਸ ਤੇ ਕਾਰਵਾਈ ਕਰਦੇ ਹੋਏ ਅੱਪਰਾ ਚੌਕੀ ਵੱਲੋਂ ਮੁਕੱਦਮਾ ਨੰਬਰ 225 ਧਾਰਾ 94 ਅਧੀਨ ਪਰਚਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਇਸ ਸਬੰਧੀ ਐਸਆਈ ਜਸਵਿੰਦਰ ਸਿੰਘ ਵੱਲੋਂ ਤਫ਼ਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਭਰੂਣ ਨੂੰ ਅਗਲੀ ਕਾਰਵਾਈ ਲਈ ਫਿਲੌਰ ਸਿਵਲ ਹਸਪਤਾਲ ਵਿੱਚ ਜਮ੍ਹਾਂ ਕਰਵਾ ਦਿੱਤਾ ਗਿਆ। ਇਸ ਸਬੰਧੀ ਪਿੰਡ ਸਮਰਾੜੀ ਦੇ ਸਰਪੰਚ ਮੋਹਨ ਲਾਲ ਨੇ ਦੱਸਿਆ ਕਿ ਭਰੂਣ ਕੀੜਿਆਂ ਵੱਲੋਂ ਖਾਧਾ ਹੋਇਆ ਸੀ ਤੇ 2-3 ਦਿਨ ਤੋਂ ਸੁੱਟਿਆ ਲੱਗਦਾ ਸੀ। ਅੱਪਰੇ ਤੋਂ ਜਗਜੀਤ ਸਿੰਘ ਪੱਟੀ ਨਾਲ ਸੁਰਿੰਦਰ ਕੁਮਾਰ ਸੋਨੂ ਦੀ ਵਿਸ਼ੇਸ਼ ਰਿਪੋਰਟ।
ਆਪਣਾ ਬਾਪੂ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਚਰਨਜੀਤ ਹੈ ਜੀ।
ਜਿਹੜੀ ਅੱਜ ਦੀ ਇੱਥੇ ਘਟਨਾ ਹੋਈ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੇਰਾ ਇਹ ਕਹਿਣਾ ਜੀ ਕਿ ਥੋੜੇ ਦਿਨਾਂ ਦਾ ਬੱਚਾ, ਮਤਲਬ 7-8 ਮਹੀਨੇ ਦੇ ਤਕਰੀਬਨ ਪੇਟ 'ਚ ਹੋਊਗਾ ਬੱਚਾ ਔਰਤ ਦੇ, ਜਿਹੜਾ ਇੱਥੇ ਪਿਆ ਸੀਗਾ ਜੀ। ਕੰਪਲੀਟ ਨਹੀਂ ਸੀ ਬਣਿਆ, ਮਤਲਬ ਜਾਣੀ ਉਹਦਾ ਅੰਗ ਪੈਰ ਸਾਰੇ ਬਣੇ ਸੀਗੇ। ਉਹ ਕੋ ਤਕਰੀਬਨ 4-5 ਕੁ ਵਜੇ ਕੋ ਰੱਖ ਕੇ ਗਿਆ ਇੱਥੇ ਜੀ। ਜੇ ਰਾਤ ਦਾ ਹੁੰਦਾ ਤਾਂ ਕੁੱਤਿਆਂ ਨੇ ਖਾ ਲੈਣਾ।
ਸਵੇਰ ਦੀ।
ਹੈਗਾ ਕਿਸੇ ਗਰੀਬੀ ਦਾ ਹੀ ਹੋਣਾ, ਇੱਥੋਂ ਦੂਰੋਂ ਬਾਹਰੋਂ ਬੰਦਾ ਨਹੀਂ ਆਇਆ।
ਤੇ ਉਹ ਤਾਂ ਹੁਣ ਜਿਹੜੇ ਮੁਲਾਜ਼ਮ ਆ ਆਪਣੇ, ਉਹ ਮੌਕੇ ਤੇ ਪਹੁੰਚ ਗਏ ਸੀਗੇ?
ਹਾਂ, ਪਹੁੰਚ ਗਏ ਸੀ, ਅੱਪਰਾ ਚੌਂਕੀ ਸਾਨੂੰ ਲੱਗ ਗਈ।
ਅੱਪਰਾ ਚੌਂਕੀ ਤੇ ਉਹ ਮੁਲਾਜ਼ਮ ਜਿਹੜੇ ਹੁਣ ਉਹ ਬੱਚੇ ਨੂੰ ਆਪਣੇ ਕਬਜ਼ੇ 'ਚ ਠੀਕ ਆ ਜੀ।
ਲੈ ਗਏ ਜੀ ਉਹ।
ਹਾਂਜੀ ਸਰਪੰਚ ਸਾਹਿਬ, ਜੋ ਅੱਜ ਘਟਨਾ ਵਾਪਰੀ ਹੈ ਪਿੰਡ ਦੇ ਵਿੱਚ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੇਰਾ ਕੀ ਕਹਿਣਾ, ਬੜੀ ਬਦਕਿਸਮਤੀ ਖਬਰ ਹੈ ਇਹ। ਸਵੇਰੇ ਮੁੰਡਾ ਆਪਣੇ ਖੇਤ ਦੇ ਵਿੱਚ ਪੱਠੇ ਵੱਢਣ ਗਿਆ, ਉਹਨੂੰ ਇੱਕ ਬੱਚੇ ਦੀ ਡੈੱਡ ਬੋਡੀ ਲਾਸ਼ ਮਿਲੀ। ਛੋਟਾ ਜਿਹਾ ਬੱਚਾ ਸੀ ਇਹ, ਮੇਰਾ ਕੁਝ ਦਿਨਾਂ ਦਾ ਹੋਊਗਾ ਸਾਰਾ। ਉਹ ਸਿੱਟਿਆ ਸੀ, ਉਹ ਕੀੜਿਆਂ ਨੇ ਖਾਧਾ ਸੀ ਪੂਰੀ ਤਰ੍ਹਾਂ। ਅਸੀਂ ਉਹਨੇ ਮੈਨੂੰ ਦੱਸਿਆ, ਮੈਂ ਪੁਲਿਸ ਨੂੰ ਇਤਲਾਹ ਕੀਤੀ, ਪੁਲਿਸ ਵਾਲੇ ਤੋਂ ਹੁਣ ਡੈੱਡ ਬੋਡੀ ਲੈ ਗਿਆ ਉਹਦੇ ਸਿਵਲ ਹਸਪਤਾਲ ਰਖਾ ਦਿੱਤੀ। ਦੇਖੋ ਕੀ ਕਰਦੇ, ਜੋ ਕਾਰਵਾਈ ਕਰਨਗੇ ਅਸੀਂ ਉਹਨਾਂ ਨਾਲ। ਉਹ ਇਸ ਤੋਂ ਬਾਅਦ ਬਦਕਿਸਮਤੀ ਆ ਉਹ ਬੱਚੇ ਦੀ। ਹੋਰ ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਠੀਕ ਹੈ।
ਸਰ, ਇੱਕ ਸਮਰਾੜੀ ਦੇ ਵਿੱਚ ਭਰੂਣ ਮਿਲਿਆ, ਕੀ ਮਾਮਲਾ ਹੈ ਸਰ, ਕੀ ਕਾਰਵਾਈ ਹੈ?
ਕੱਲ੍ਹ ਇਨਫੋਰਮੇਸ਼ਨ ਮਿਲੀ ਸੀ ਚੌਂਕੀ ਇੰਚਾਰਜ ਨੂੰ ਵੀ ਉੱਥੇ ਸਮਰਾਲੀ ਇੱਕ ਪਲਾਟ ਦੇ ਵਿੱਚ ਭਰੂਣ ਹੈਗਾ, ਛੋਟਾ ਬੱਚਾ ਮਿਲਿਆ। ਉਹ ਦੇਵਰਾਜ ਦੇ ਬਿਆਨ ਤੇ ਹੀ ਪਰਚਾ ਜਿਹੜਾ ਉਹ FIR ਕਰਤੀ ਹੈ ਤੇ ਤਫਤੀਸ਼ ਜਾਰੀ ਹੈ ਜੀ।